ਮੁਰਦਾਬਾਦ! ਲੋਕਾਂ ਨੂੰ ਜ਼ਹਿਰ ਵੰਡਣ ਵਾਲਾ ਦੁਕਾਨਦਾਰ ਹਾਏ ਹਾਏ! ਇਹ ਕੀ ਹੋਇਆ? ਦੁਕਾਨਦਾਰ ਮੋਇਆ ਜਾਣ ਕੇ।
ਫਤਿਹਗੜ ਚੂੜੀਆਂ 'ਚ ਘਟੀਆ ਕੇਕ ਵੇਚਣ ਦਾ ਮਾਮਲਾ ਆਇਆ ਸਾਹਮਣੇ। ਫਤਿਹਗੜ੍ਹ ਚੂੜੀਆਂ ਵਿਖੇ ਮਠਿਆਈ ਵਾਲੀ ਦੁਕਾਨ ਬਾਬਾ ਸਵੀਟਸ ਦੇ ਬਾਹਰ ਕਿਸਾਨਾਂ ਲਗਾਇਆ ਧਰਨਾ ਅਤੇ ਕੀਤੀ ਨਾਅਰੇਬਾਜ਼ੀ। ਦੁਕਾਨ ਦੇ ਮਾਲਕ ਵੱਲੋਂ ਜਨਤਕ ਮਾਫੀ ਮੰਗਣ ਉਪਰੰਤ ਕਿਸਾਨਾਂ ਨੇ ਚੁੱਕਿਆ ਧਰਨਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਲਖਵਿੰਦਰ ਸਿੰਘ ਮੰਜਿਆਂਵਾਲੀ, ਦਲਜੀਤ ਸਿੰਘ ਚਿੱਤੌੜਗੜ੍ਹ ਅਤੇ ਪੀੜਤ ਜੁਝਾਰ ਸਿੰਘ ਵਾਸੀ ਕਾੜਕੀਆਂ ਨੇ ਦੱਸਿਆ ਕਿ ਬੀਤੀ ਦਸ ਅਗਸਤ ਨੂੰ ਜੁਝਾਰ ਸਿੰਘ ਵਾਸੀ ਪਿੰਡ ਕਾੜਕੀਆਂ ਨੇ ਬਾਬਾ ਸਵੀਟਸ ਅਜਨਾਲਾ ਰੋਡ ਫਤਿਹਗੜ੍ਹ ਚੂੜੀਆਂ ਕੋਲੋਂ ਇੱਕ ਕੇਕ ਖਰੀਦਿਆ ਸੀ, ਜਿਸ ਦਾ ਮਿਆਰ ਘਟੀਆ ਅਤੇ ਨਾ ਖਾਣਯੋਗ ਸੀ ਅਤੇ ਇਸ ਸੰਬੰਧੀ ਜਦ ਅਗਲੇ ਦਿਨ ਅਸੀਂ ਦੁਕਾਨ ਤੇ ਕੇਕ ਸੰਬੰਧੀ ਗੱਲ ਕਰਨ ਗਏ ਤਾਂ ਬਾਬਾ ਸਵੀਟਸ ਵਾਲਿਆਂ ਨੇ ਉਲਟ ਉਹਨਾਂ ਨੂੰ ਬੁਰਾ ਭਲਾ ਕਿਹਾ ਅਤੇ ਨਾ ਹੀ ਉਹਨਾਂ ਨੇ ਆਪਣੀ ਗਲਤੀ ਮੰਨੀ, ਜਿਸ ਦੇ ਰੋਸ ਵਜੋਂ ਉਹਨਾਂ ਨੇ ਅੱਜ ਦੁਕਾਨ ਦੇ ਬਾਹਰ ਧਰਨਾ ਲਗਾਇਆ ਹੈ। ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਅਸੀਂ ਬਾਬਾ ਸਵੀਟਸ ਦੇ ਮਾਲਕ ਵੱਲੋਂ ਕੇਕ ਨੂੰ ਲੈ ਕੇ ਜਨਤਕ ਮਾਫੀ ਮੰਗਣ ਲਈ ਕਿਹਾ ਅਤੇ ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕਰ ਲਿਆ ਹੈ ਅਤੇ ਅੱਗੇ ਤੋਂ ਚੰਗੇ ਮਿਆਰ ਵਾਲੇ ਕੇਕ ਅਤੇ ਮਠਿਆਈਆਂ ਦੇਣ ਦਾ ਭਰੋਸਾ ਵੀ ਦਿੱਤਾ ਹੈ, ਜਿਸ ਤੇ ਉਹਨਾਂ ਨੇ ਆਪਣਾ ਧਰਨਾ ਸਮਾਪਤ ਕਰ ਲਿਆ ਹੈ। ਇਸ ਸੰਬੰਧੀ ਜਦ ਬਾਬਾ ਸਵੀਟਸ ਵਾਲਿਆਂ ਦੇ ਮਾਲਕ ਕੁਲਵੰਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਦਸ ਅਗਸਤ ਨੂੰ ਗਾਹਕ ਨੇ ਉਹਨਾਂ ਦੀ ਦੁਕਾਨ ਤੋਂ ਕੇਕ ਖੜਿਆ ਸੀ ਅਤੇ ਇੱਕ ਦਿਨ ਬਾਅਦ ਗਾਹਕ ਇਹ ਕਹਿ ਕੇ ਕੇਕ ਵਾਪਸ ਕਰਨ ਆ ਗਏ ਕਿ ਕੇਕ ਘਟੀਆ ਮਿਆਰ ਦਾ ਹੈ ਅਤੇ ਖਾਣ ਯੋਗ ਨਹੀਂ। ਕੁਲਵੰਤ ਸਿੰਘ ਨੇ ਕਿਹਾ ਕਿ ਅਸੀਂ ਗਾਹਕ ਨੂੰ ਪੈਸੇ ਵੀ ਵਾਪਸ ਕਰਨੇ ਚਾਹੇ ਅਤੇ ਹੋਰ ਕੇਕ ਦੇਣ ਲਈ ਵੀ ਕਿਹਾ, ਪਰ ਉਹ ਵਾਪਸ ਚਲੇ ਗਏ ਅਤੇ ਅੱਜ ਉਹਨਾਂ ਨੇ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਸਾਡੀ ਦੁਕਾਨ ਦੇ ਬਾਹਰ ਧਰਨਾ ਲਗਾਇਆ ਹੈ, ਪਰ ਅਸੀਂ ਆਪਣੀ ਗਲਤੀ ਮੰਨ ਲਈ ਹੈ ਅਤੇ ਮਾਮਲਾ ਸੁਲਝਾ ਲਿਆ ਗਿਆ ਹੈ। ਇਸ ਮੌਕੇ ਪਹੁੰਚੇ ਏਐਸਆਈ ਅਰਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ ਅਤੇ ਉਹ ਮੌਕੇ ਤੇ ਪਹੁੰਚੇ ਹਨ ਅਤੇ ਬਾਬਾ ਸਵੀਟਸ ਵਾਲਿਆਂ ਨੇ ਮਾਫੀ ਮੰਗ ਲਈ ਹੈ ਤੇ ਧਰਨਾ ਸਮਾਪਤ ਹੋ ਗਿਆ ਹੈ।
ਇੱਕ ਕੇਕ ਹੀ ਆ ਮਾਮੂਲੀ, ਇਹ ਕੇਕ ਖਾ ਕੇ ਕੋਈ ਮਰਿਆ ਤਾਂ ਨਹੀਂ। ਉਹ ਭਰਾਵਾ, ਲੁਧਿਆਣੇ ਕੀ ਵਾਪਰਿਆ? ਅੱਠ ਸਾਲ ਦੀ ਬੱਚੀ ਅੱਠਵਾਂ ਜਨਮ ਦਿਨ ਮਨਾਉਣ ਲੱਗੀ ਸੀ। ਕੇਕ ਦੀ ਪਹਿਲੀ ਬੁਰਕੀ ਖਾਂਦਿਆਂ ਸਾਰੀ ਮਾਂ ਪਿਓ ਦਾ ਘਰ ਉੱਜੜ ਗਿਆ, ਉਹਦੀ ਦੁਨੀਆ ਉੱਜੜ ਗਈ ਵੀਰ। ਅੱਠ ਸਾਲ ਦੀ ਬੱਚੀ ਦਾ ਕੀ ਹਾਲ ਬਣਿਆ ਸੀਗਾ? ਕੀ ਗੱਲ ਤੂੰ ਫਤਿਹਗੜ੍ਹ ਚ ਇਹ ਬਣਾ।
ਹੋਰ ਵੀ ਇਹੋ ਜਿਹੀ ਕੋਈ ਗਲਤੀ ਕਰੂਗਾ ਤੇ ਉਹ ਖੁਦ ਆਪਣਾ ਜ਼ਿੰਮੇਵਾਰ ਹੋਊਗਾ। ਇਸ ਕਰਕੇ ਸਾਰੇ ਸ਼ਹਿਰ ਵਾਲਿਆਂ ਨੂੰ ਬੇਨਤੀ ਹੈ ਭਾਈ ਹੱਥ ਜੋੜ ਕੇ ਵੀ ਦੁਕਾਨਦਾਰੀ ਕਰੀ ਜਾਓ, ਪਰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ ਦੀ ਕੋਸ਼ਿਸ਼ ਕਰੋ। ਇੰਨੀਆਂ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਜਿੰਨੇ ਵੀ ਕਿਸਾਨ ਵੀਰ ਮੇਰੇ ਆਏ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਚਲੋ ਗਲਤੀਆਂ ਹੋ ਜਾਂਦੀਆਂ ਨੇ, ਇਨਸਾਨ ਭੁੱਲਣਹਾਰ ਹੈ। ਜੇਕਰ ਮੇਰੇ ਕੇਕ 'ਚ ਕੰਪਲੇਂਟ ਆ ਗਈ ਹੈ ਤੇ ਮੈਂ ਇਸ ਗੱਲ ਦੀ ਚਲੋ ਮਾਫੀ ਵੀ ਮੰਗਦਾ ਵਾਂ। ਅਸੀਂ ਪਹਿਲੋਂ ਵੀ ਤੁਹਾਡੇ ਆਏ ਸੀ ਜਦੋਂ ਸਾਡੇ ਭਰਾ, ਉਦੋਂ ਵੀ ਮਾਫੀ ਮੰਗੀ ਫਿਰ, ਤੇ ਅਗਾਂਹ ਤੋਂ ਵੀ ਆਪਾਂ ਕੋਸ਼ਿਸ਼ ਕਰਾਂਗੇ, ਕਰਦੇ ਵੀ ਰਹਿੰਦੇ ਹਾਂ ਕਿਉਂਕਿ ਦੁਕਾਨਦਾਰੀ ਹੈ। ਹੁਣ ਬੜੀ ਕੋਸ਼ਿਸ਼ ਕਰੀਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਵੀ ਕਿਸੇ ਨੂੰ ਸੌਦਾ ਮਾੜਾ ਨਾ ਜਾਵੇ, ਕਿਉਂਕਿ ਤੁਸੀਂ ਅਸੀਂ ਸਾਰੇ ਆਪਣੇ ਭੈਣ ਭਰਾ ਵਾਂ। ਅਸੀਂ ਕਦੇ ਵੀ ਨਹੀਂ ਐਸਾ ਸੋਚਾਂਗੇ ਕਿ ਕਿਸੇ ਦਾ ਕੋਈ ਜਾਨੀ ਜਾਂ ਕਿਸੇ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋਵੇ। ਤੇ ਇਹੋ ਹੀ ਬੇਨਤੀਆਂ ਕਰਾਂਗੇ ਕਿ ਅਗਾਂਹ ਤੋਂ ਬਿਲਕੁਲੋਂ ਪੂਰਾ ਹੀ ਧਿਆਨ ਰੱਖਾਂਗੇ ਤੇ ਆਪਾਂ ਵੀ ਜੱਟ ਜ਼ਿਮੀਂਦਾਰ ਆ ਤੇ ਕਿਸਾਨ ਜ਼ਿਮੀਂਦਾਰ, ਕਿਸਾਨ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਆ ਤੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ ਚੂੜੀਆਂ ਅਜਨਾਲਾ ਰੋਡ ਬਾਬਾ ਸਵੀਟਸ ਦੇ ਸਾਹਮਣੇ, ਜਿੱਥੇ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਵੱਲੋਂ ਇੱਕ ਕੇਕ ਦੇ ਮਸਲੇ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀ ਦੁਕਾਨ ਦੇ ਮੂਹਰੇ ਅੱਗੇ ਦੁਕਾਨਦਾਰ ਦੇ ਖਿਲਾਫ। ਇਹਨਾਂ ਦੇ ਕਿਸਾਨਾਂ ਆਗੂਆਂ ਨੇ ਦੱਸਿਆ ਕਿ ਦਸ ਅਗਸਤ ਨੂੰ ਇੱਕ ਅ, ਬਾਬਾ ਸਵੀਟਸ ਤੋਂ ਇੱਕ ਕੇਕ ਖੜਿਆ ਸੀ ਜੁਝਾਰ ਸਿੰਘ ਪਿੰਡ ਘਾੜਕੀਆਂ ਵੱਲੋਂ, ਅਤੇ ਉਹ ਜਦ ਅ, ਕੇਕ ਖੜਿਆ ਗਿਆ ਤਾਂ ਕੇਕ ਬਿਲਕੁਲ ਖਰਾਬ, ਸੁੰਡੀਆਂ ਅਤੇ ਉੱਲੀ ਵਾਲਾ ਨਿਕਲਿਆ, ਅਤੇ ਉਹਨਾਂ ਨੇ ਜਦ ਇਹਨਾਂ ਨੂੰ ਆਣ ਕੇ ਦੱਸਿਆ ਕਿ ਕੇਕ ਖਰਾਬ ਹੈ, ਖਾਣਯੋਗ ਨਹੀਂ ਹੈ, ਤੇ ਅੱਗੋਂ ਇਹਨਾਂ ਵੱਲੋਂ ਉਹਨਾਂ ਨੂੰ ਨਾਲ ਸਹੀ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕੋਈ ਮਰ ਨਹੀਂ ਗਿਆ। ਇਸ ਨੂੰ ਲੈ ਕੇ ਜਦ ਕਿਸਾਨਾਂ ਨੇ ਰੋਸ ਕੀਤਾ ਤੇ ਇਹਨਾਂ ਨੇ ਅੱਗੋਂ ਜਵਾਬ ਤਸੱਲੀ ਬਖਸ਼ ਨਹੀਂ ਦਿੱਤਾ, ਜਿਸ ਦੇ ਰੋਸ ਵਜੋਂ ਅੱਜ ਫਤਿਹਗੜ੍ਹ ਚੂੜੀਆਂ ਬਾਬਾ ਸਵੀਟਸ ਸਾਹਮਣੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ, ਅਤੇ ਇਸ ਮੌਕੇ ਬਾਬਾ ਸਵੀਟਸ ਵੱਲੋਂ ਉਹਨਾਂ ਕੋਲ ਮਾਫੀ ਮੰਗ ਲਈ ਗਈ ਹੈ ਜਨਤਕ ਤੌਰ ਤੇ, ਤੇ ਗਾਂਹ ਤੋਂ ਅਸੀਂ ਇਸ ਤਰ੍ਹਾਂ ਨਹੀਂ ਕਰਾਂਗੇ, ਤੇ ਕਿਸਾਨਾਂ ਵੱਲੋਂ ਕਰ- ਧਰਨਾ ਉਠਾ ਲਿਆ ਗਿਆ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਕਿਸਾਨਾਂ ਅਤੇ ਹੋਰਾਂ ਨੇ। ਕੀ ਨਾਂ ਤੁਹਾਡਾ?
ਜੁਝਾਰ ਸਿੰਘ।
ਕਿਹੜਾ ਪਿੰਡ ਹੈ?
ਘਾੜਕੀਆਂ। ਕੇਕ ਖੜਿਆ, ਬੇਟੇ ਦਾ ਜਨਮ ਦਿਨ ਸੀ ਦਸ ਤਰੀਕ ਨੂੰ। ਦਸ ਤਰੀਕ ਨੂੰ ਕੇਕ ਖੜਿਆ ਕੋਈ ਸੱਤ ਸਾਢੇ ਸੱਤ ਵਜੇ ਸ਼ਾਮੀ, ਤੇ ਸਾਢੇ ਕੁ ਅੱਠ ਅਸੀਂ ਘਰ ਪਹੁੰਚੇ ਆ, ਤੇ ਮਤਲਬ ਨੌ ਕੁ ਵਜੇ ਨਾਲ ਅਸੀਂ ਕੇਕ ਕੱਟਿਆ ਵਾ। ਕੇਕ ਜਦੋਂ ਕੱਟਿਆ, ਮਤਲਬ ਅਸੀਂ ਪਲੇਟਾਂ 'ਚ ਪਾ ਕੇ ਦਿੱਤਾ ਸਾਡੇ ਭਰਾ ਇਹ ਦੂਜੇ ਛੋਟੇ ਮੇਰੇ ਤੋਂ, ਉਹਨਾਂ ਨੂੰ। ਉਹਨਾਂ ਜਦੋਂ ਇੱਕ ਇੱਕ ਚਮਚਾ ਲਾਇਆ ਤੇ ਉਹ ਮੁਸ਼ਕਿਆ ਤੇ ਖੱਟਾ ਨਿਕਲਿਆ, ਉਹਨਾਂ ਉਸੇ ਵੇਲੇ ਮਤਲਬ ਬਾਹਰ ਥੁੱਕਤਾ। ਤੇ ਅਸੀਂ ਰਾਤ ਹੀ ਇਹਨਾਂ ਕੋਲ ਵਾਪਸ ਕਰਨ ਆਏ ਆ, ਦੱਸਣ ਇਹਨਾਂ ਨੂੰ ਆਏ, ਨਾਲ ਹੀ ਕੇਕ ਲਿਆਂਦਾ ਵਾ। ਮੈਂ ਖੋਖਰਾਂ ਤੋਂ ਮੁੰਡਾ ਸੱਦਿਆ ਗੱਡੀ ਵਾਲਾ, ਉਹਨੂੰ ਨਾਲ ਲਿਆ ਕੇ ਆਏ ਆ। ਆਉਂਦਿਆਂ ਨੂੰ ਦੁਕਾਨ ਬੰਦ ਸੀ ਜੀ, ਦੁਕਾਨ ਬੰਦ। ਚਲੋ ਅਗਲੇ ਦਿਨ ਅਸੀਂ ਆਏ ਆ, ਇਹਨਾਂ ਨੂੰ ਆਖਿਆ ਵੀ ਤੁਹਾਡਾ ਕੇਕ ਖਰਾਬ ਨਿਕਲਿਆ ਤੇ ਖੱਟਾ ਨਿਕਲਿਆ ਵਾ। ਇਹ ਆਂਦੇ ਇਹ ਗੱਲ ਨਹੀਂ ਜੀ ਹੋ ਸਕਦੀ। ਅਸੀਂ ਆਖਿਆ ਵੀ ਖੱਟਾ ਨਿਕਲਿਆ ਵਾ।
ਨਹੀਂ, ਮੁੜ ਕੇ ਆਂਦੇ ਵੀ ਤੁਹਾਡੇ ਕੋਲ ਖੜਿਆ ਨਹੀਂ। ਅਸੀਂ ਕਿਹਾ ਕੈਮਰੇ ਚੈੱਕ ਕਰੋ। ਆਂਦੇ ਕੈਮਰੇ ਅਸੀਂ ਕਦੀ ਨੀ ਚੈੱਕ ਕੀਤੇ, ਨਾ ਇਹ ਹੋਣੇ ਹੀ ਆ। ਇਹ ਆਖਿਆ ਇਹਦਾ ਕੀ ਕੀਤਾ ਜਾਏ? ਆਂਦਾ ਵੀ ਸਾਨੂੰ ਨਹੀਂ ਪਤਾ ਕੀ ਕਰਨਾ ਚਾਹੀਦਾ। ਚਲੋ ਅਸੀਂ ਮੁੜ ਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੂੰ ਕਹਿ ਤਾ ਜੀ, ਉਹ ਸਾਡੇ ਨਾਲ ਆਏ ਨੇ। ਉਹਨਾਂ ਵੀ ਕਿਹਾ ਵੀ ਤੁਹਾਡੀ ਮੈਂ ਸ਼ਿਕਾਇਤ ਮਿਲੀ ਆ ਤੇ ਆਂਦੇ ਸ਼ਿਕਾਇਤ ਮਿਲੀ ਤੁਹਾਡੀ ਕੇਕ ਦੀ, ਤੇ ਦੱਸੋ ਇਹਦਾ ਕੀ ਕਰਨਾ। ਉਹਨਾਂ ਨਾਲ ਆਂਦੇ ਵੀ ਤੁਸੀਂ ਦੱਸੋ ਕੀ ਕਰਨਾ ਵਾ, ਜਿੱਦਾਂ ਆਖੋਗੇ ਮਤਲਬ ਉੱਦਾਂ ਹੀ ਕਰ ਲਾਂਗੇ। ਚਲੋ ਜੀ, ਉਹ ਮੁੜ ਕੇ ਨਾ ਇਹ ਕੇਕ ਕਿੰਨੇ ਦਾ ਆਇਆ? ਜਦੋਂ ਇਹਨਾਂ ਦੱਸਿਆ ਵੀ ਕਿਸਾਨ ਯੂਨੀਅਨ ਦੇ ਪ੍ਰਧਾਨ ਆ ਇਹ, ਆਂਦੇ ਵੀ ਕੇਕ ਕਿੰਨੇ ਦਾ? ਮੈਂ ਚਾਰ ਸੌ ਦਾ ਲਿਆ ਜੀ। ਇਹ ਚਾਰ ਸੌ ਰੁਪਈਆ ਫੜਾਉਣ ਜੀ। ਅਸੀਂ ਆਖਿਆ ਅਸੀਂ ਪੈਸੇ ਲੈਣ ਨਹੀਂ ਆਏ, ਮਤਲਬ ਤੁਸੀਂ ਮਤਲਬ ਪਹਿਲਾਂ ਗਲਤ ਕੋਈ ਜੀ। ਚਲੋ ਜੀ, ਆਪਾਂ ਮੈਂ ਬਾਹਰ ਆ ਗਿਆ, ਮੈਨੂੰ ਫੋਨ ਆ ਗਿਆ ਤੇ ਪ੍ਰਧਾਨ ਜਿਹੜੇ ਉੱਥੇ ਲਾਗੇ ਖਲੋਤੇ ਤੇ ਇਹ ਕੁਰਸੀ ਤੋਂ ਉੱਠ ਕੇ ਤਾਂ ਆਪਣੇ ਪਿੱਛੇ ਜਾ ਕੇ ਖਲੋ ਗਏ। ਉਹਨਾਂ ਦੀ ਮਤਲਬ ਗੱਲ ਨਹੀਂ ਸੁਣੀ। ਮੈਂ ਪੁੱਛਿਆ, ਪ੍ਰਧਾਨ ਜੀ ਕੀ ਗੱਲ ਹੋਈ ਆ? ਆਂਦੇ ਵੀ ਕੋਈ ਗੱਲ ਨਹੀਂ ਹੋਈ ਹੁਣ ਤੇ ਇਹਨਾਂ ਦਾ ਬਸ ਸਵੇਰੇ ਆਪਾਂ ਘਰੋਂ ਕਰਦੇ ਆ। ਚਲੋ ਜੀ, ਇਹ ਮੁੜ ਕੇ ਨਾ ਇੱਕ ਮੇਰਾ ਰਿਸ਼ਤੇਦਾਰ ਆ, ਇਹਨਾਂ ਨੂੰ ਦੁੱਧ ਦਿੰਦਾ, ਉਹਨੂੰ ਇਹਨਾਂ ਆਖਿਆ ਵੀ ਸਾਡਾ ਰਾਜੀਨਾਮਾ ਕਰਾ ਦੇ, ਜਿੱਦਾਂ ਵੀ ਹੁੰਦਾ ਵੀ ਤੂੰ ਸਾਡਾ ਰਾਜੀਨਾਮਾ ਕਰਾ। ਉਹਨੇ ਮੈਨੂੰ ਆਖਿਆ ਵੀ ਇੱਦਾਂ ਮਤਲਬ ਰਾਜੀਨਾਮਾ ਕਰ ਲਓ। ਮੈਂ ਕਰਾ ਦਿਓ ਜੀ, ਸਾਡੀ ਕਿਹੜੀ ਕੋਈ ਦੁਸ਼ਮਣੀ ਇਹਨਾਂ ਨਾਲ। ਇਹ ਫਿਰ ਇਹਨਾਂ ਚਾਰ ਵਜੇ ਦਾ ਟਾਈਮ ਦੇ ਦਿੱਤਾ, ਚਾਰ ਵਜੇ ਦਾ ਟਾਈਮ ਦੇ ਦਿੱਤਾ ਤੇ ਚਲੋ ਚਾਰ ਵਜੇ ਫੋਨ ਕੀਤਾ, ਮੈਂ ਕਿਹਾ ਵੀ ਕਿੱਥੇ ਖਲੋਣਾ ਵਾ, ਬਹਿਣਾ ਵਾ? ਉਹ ਆਂਦਾ ਵੀ ਸਵੇਰੇ ਨੌ ਵਜੇ, ਹੁਣ ਮੈਨੂੰ ਕੰਮ ਪੈ ਗਿਆ ਵਾ। ਚਲੋ ਇਹਨਾਂ ਦੇ ਕਹਿਣ ਤੇ ਉਹਨੇ ਮਤਲਬ ਕਹਿ ਤਾ ਵੀ ਮੈਨੂੰ ਕੰਮ ਪੈ ਗਿਆ। ਚਲੋ ਸਵੇਰੇ ਨੌ ਵਜੇ ਦਾ ਟਾਈਮ ਰੱਖਿਆ ਜੀ। ਨੌ ਵਜੇ ਸਵੇਰੇ ਫੇਰ ਆਂਦੇ ਵੀ ਸਾਨੂੰ ਕੰਮ ਆ, ਦਿਹਾੜੀ ਖਲੋ ਜਾਓ। ਇਹ ਇਹ ਕੋਈ ਨਹੀਂ, ਦਿਹਾੜੀ ਹਟ ਕੇ ਹੋ ਜਾਏਗਾ ਫੈਸਲਾ, ਇਹ ਕਿਹੜੀ ਵੱਡੀ ਗੱਲ ਆ, ਇਹ ਮਤਲਬ ਕਿਹੜਾ ਕੋਈ ਮਰ ਗਿਆ ਖਾ ਕੇ। ਇਹ ਗੱਲ ਹੋਈ ਜੀ। ਉਹਦੇ ਚੱਕਰ ਸਬੰਧ 'ਚ ਅਸੀਂ ਹਾਂਜੀ, ਆ ਉਹਦੇ ਸਬੰਧ 'ਚ ਅੱਜ ਅਸੀਂ ਧਰਨਾ ਲਾਇਆ ਜੀ ਇਹਨਾਂ ਨੇ।
ਹੁਣ ਅੱਜ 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 ਫਿਰ ਹੁਣ ਤੇ ਧਰਨਾ ਲਾਇਆ? ਤੇ ਹੁਣ ਹੁਣ ਕੀ ਫੈਸਲਾ ਕੀ ਹੋਇਆ?
ਹੁਣ ਇਹਨਾਂ ਦਾ ਫੈਸਲਾ ਜੀ, ਆਂਦੇ ਸੀ ਮਾਫੀ ਮਰ ਕੱਲਿਆਂ ਮੰਗਦੇ ਆ ਅਸੀਂ ਅੰਦਰ ਬਹਿ ਕੇ। ਅਸੀਂ ਆਖਿਆ ਜੀ ਇਹ ਕੰਮ ਨਹੀਂ ਜੀ ਹੋਣਾ।
ਹੁਣ ਪਬਲਿਕ ਮਾਫੀ?
ਪਬਲਿਕ ਦੇ ਵਿੱਚ ਮਾਫੀ ਮੰਗੀ ਆ ਜੀ।
ਤੁਹਾਡਾ ਹੋ ਗਿਆ ਮਸਲਾ?
ਸਾਨੂੰ ਮਨਜ਼ੂਰ ਹੈ ਜੀ ਜੋ।
ਹਾਂਜੀ ਜਨਾਬ, ਅੱਜ ਤੁਸੀਂ ਆ ਬਾਬਾ ਸਵੀਟਸ ਦੇ ਅਗੇਂਸਟ ਕੋਈ ਕੇਕ ਨੂੰ ਲੈ ਕੇ ਤੇ ਧਰਨਾ ਦਿੱਤਾ ਹੈ, ਕੀ ਮਾਮਲਾ ਸਾਰਾ?
ਇਹ ਜੀ ਦਸ ਤਰੀਕ ਵਾਲੇ ਦਿਨ ਕਿਸਾਨ ਇੱਥੋਂ ਕੇਕ ਲੈ ਕੇ ਗਿਆ ਵਾ ਤੇ ਦਸ ਤਰੀਕ ਤੋਂ ਜਦੋਂ ਉਹਨਾਂ ਨੇ ਰਾਤ ਨੂੰ ਕੇਕ ਵਿਹਲੇ ਹੋ ਕੇ ਘਰ ਘਰ ਕਾਰੋਬਾਰ ਤੋਂ ਜਦੋਂ ਬੱਚੇ ਇਕੱਠੇ ਕਰਕੇ ਖਾਣ ਲੱਗੇ, ਉਸ ਵੇਲੇ ਜਦੋਂ ਕੱਟਿਆ ਕੇਕ ਦੇ ਵਿੱਚੋਂ ਬਾਸ਼ਨਾ ਆਈ। ਜਦੋਂ ਬਾਸ਼ਨਾ ਆਈ ਆਈ ਆ ਤੇ ਉਹ ਇਹਨਾਂ ਕੋਲ ਆਏ ਨੇ ਰਾਤ, ਇਹਨਾਂ ਦੁਕਾ- ਦੁਕਾਨ ਬੰਦ ਹੋਣ ਕਰਕੇ ਇਹਨਾਂ ਤਾਲਮੇਲ ਸਵੇਰੇ ਸੁੱਤੇ ਆਏ ਨੇ ਜਦੋਂ, ਤੇ ਫਿਰ ਉਹ ਜਦੋਂ ਇੱਥੇ ਆਏ ਤੇ ਇਹਨਾਂ ਨੇ ਇਹ ਗੱਲ ਆਖੀ ਹੈ ਕਿ ਇਹ ਕੇਕ ਜਿਹੜਾ ਸਾਡਾ ਹੈ ਹੀ ਨਹੀਂਗਾ। ਜਦੋਂ ਨਾ ਹੋ ਤੇ ਫਿਰ ਵੀ ਇਹਨਾਂ ਆਖਿਆ ਵੀ ਕੈਮਰੇ ਚੈੱਕ ਕਰੋ, ਆਂਦੇ ਕੈਮਰੇ ਕੂਮਰੇ ਚੈੱਕ ਕਰ ਸਕਦੇ। ਬਾਅਦ ਵਿੱਚ ਜਦੋਂ ਫਿਰ ਪੰਜ ਚਾਰ ਬੰਦੇ ਇਕੱਠੇ ਹੋ ਕੇ ਆਏ ਨੇ, ਆਂਦੇ ਹੈਗਾ ਤਾਂ ਠੀਕ ਹੈ, ਫਿਰ ਕੀ ਹੈ, ਕੋਈ ਮਰ ਤੇ ਨਹੀਂ ਗਿਆ। ਜਦੋਂ ਇੰਨੀ ਗੱਲ ਹੋਈ ਫਿਰ ਫਿਰ ਵੀ ਮੈਂ ਆਇਆ ਮੁੜ ਕੇ ਨਾਲ ਇੱਥੇ ਸਾਰੇ ਪੰਜ ਛੇ ਬੰਦੇ ਆ, ਅਸੀਂ ਕਿਸਾਨ ਆਗੂ ਆਏ ਆ। ਮੈਂ ਕਿਹਾ ਵੀ ਜੇ ਤਾਂ ਕੋਈ ਤੇਰੀਆਂ ਨਿਬੜਦੀਆਂ ਨਹੀਂ ਤੇ ਅਸੀਂ ਮੁੜ ਕੇ ਆਉਣ ਵਾਲੇ ਸਮੇਂ 'ਚ ਇਹਨੂੰ ਵ- ਵੱਡੀ ਪੱਧਰ ਤੇ ਲਾਂਗੇ। ਪਰ ਇਹਨੇ ਵੀ ਉਹ ਗੱਲ ਅਣਗੌਲੀ ਕਰਕੇ ਤੇ ਸਾਡੀ ਮਜਬੂਰੀ ਬਣਾ ਕੇ ਤਾਂ ਸਾਨੂੰ ਇਹ ਧਰਨਾ ਲਾਉਣਾ ਪਿਆ, ਕਿਉਂਕਿ ਇੱਥੇ ਸ਼ਰੇਆਮ ਜ਼ਹਿਰ ਵਿਕ ਰਿਹਾ। ਮੌਕੇ ਤੇ ਇੱਥੇ ਜਿਹੜਾ ਕੇਕ ਆ ਉਹ ਲਿਆ ਕੇ ਰੱਖਿਆ। ਮੈਂ ਉਧਰ ਵੀ ਆਖਿਆ ਤੂੰ ਇੱਕ ਵਿੱਚੋਂ ਢੇਲੀ ਖਾ ਲਾ, ਤੇ ਅਸੀਂ ਇਹ ਕੇਕ ਛੱਡਿਆ। ਪਰ ਅੱਜ ਭਰਾਵੋ ਇੱਥੇ ਦੁਕਾਨ ਦੇ ਵਿੱਚ ਤਕਰੀਬਨ ਜੋ ਕੁਝ ਵੀ ਹੋ ਰਿਹਾ, ਸਾਰਾ ਤਕਰੀਬਨ ਜ਼ਹਿਰ ਵਿਕ ਰਿਹਾ, ਕਿਉਂਕਿ ਆ ਜਿਹੜੀ ਅਹ, ਜਿੰਨੀ ਬਰਫੀ ਆ ਰਹੀ ਆ, ਇਹ ਬੜੀ ਬੜੀਆਂ ਫੈਕਟਰੀਆਂ 'ਚੋਂ ਆ ਰਹੀ ਆ। ਦੁੱਧ ਤੇ ਸਾਡੇ ਘਰਾਂ 'ਚ ਚਾਹ ਬਣਾਉਣ ਜੋਗਾ ਨਹੀਂ ਆ ਤੇ ਹਜ਼ਾਰਾਂ ਮਣ ਬਰਫੀ ਅੰਦਰ ਬਰਫੀ ਦਾ ਢੇਰ ਲੱਗੇ ਨੇ। ਉਹ ਕਿੱਥੋਂ ਆਉਂਦੇ ਨੇ, ਕਿੱਦਾਂ ਬਣਦੀ ਆ? ਇਸ ਕਰਕੇ ਇਹਨਾਂ ਗੱਲਾਂ ਨੂੰ ਅਸੀਂ ਲੈ ਕੇ ਅੱਜ ਇਸ ਗੱਲ ਦਾ ਗੁੱਸੇ 'ਚ ਆਣ ਕੇ ਭੜਾਸ ਕੱਢੀ ਆ ਕਿ ਜਿਹੜਾ ਨਕਲੀ ਮਾਲ ਵਿਕ ਰਿਹਾ ਉਹ ਨਾ ਵਿਕੇ, ਇਹ ਨਹੀਂ ਹੈ।
ਤੇ ਹੁਣ ਮਸਲਾ ਹੱਲ ਹੋ ਗਿਆ?
ਮਸਲਾ ਵੇਖੋ ਜੀ, ਉਹਨੇ ਇਹ ਗੱਲ ਮੰਨਿਆ ਵਾ ਕਿ ਮੈਂ ਗਾਂਹ ਨੂੰ ਕੋਈ ਨਕਲੀ ਚੀਜ਼ ਜਾਂ ਮਾੜੀ ਚੀਜ਼ ਨਹੀਂ ਵੇਚਦਾ। ਅੱਗੋਂ ਜੇ ਗਾਂਹ ਫੇਰ ਜੇ ਹੋਊ ਫੇਰ ਅਗਲਾ।
ਹਾਂਜੀ ਪ੍ਰਧਾਨ ਜੀ।
ਆ ਘਰ ਚੱਲ ਗਏ।
ਅੱਜ ਆਪਣਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਾਬੇ ਸਵੀਟ ਵੱਲੋਂ ਜਿਹੜਾ ਘਟੀਆ ਕੇਕ ਬੱਚੇ ਦੇ ਜਨਮ ਤੇ ਦਿੱਤਾ ਗਿਆ ਸੀ, ਉਹਦੇ ਰੋਸ ਵਜੋਂ ਅੱਜ ਇੱਥੇ ਅਸੀਂ ਧਰਨਾ ਦਿੱਤਾ ਸੀ, ਤਾਂ ਕਿ ਉਹਨਾਂ ਦਾ ਦੁਕਾਨਦਾਰਾਂ ਦਾ ਰਵੱਈਆ ਜਿਹੜਾ ਗਾਹਕ ਪ੍ਰਤੀ ਸੀ ਉਹ ਘਟੀਆ ਸੀ, ਉਹ ਗਲਤ ਬੋਲੇ ਸੀ। ਇਸ ਕਰਕੇ ਸਾਡੀ ਉਹਨਾਂ ਨੇ ਹੁਣ ਇੱਥੇ ਧਰਨੇ ਦੇ ਵਿੱਚ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅੱਗੇ ਤੋਂ ਅਸੀਂ ਘਟੀਆ ਮਾਲ ਜਿਹੜਾ ਉਹ ਦੁਕਾਨ ਤੇ ਨਹੀਂ ਵੇਚਾਂਗੇ। ਜਿਹਦੇ ਸੰਬੰਧ 'ਚ ਅਸੀਂ ਇਹ ਅੱਜ ਦਾ ਧਰਨਾ ਜਿਹੜਾ ਸਮਾਪਤ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਸਿਹਤ ਮੰਤਰੀ ਤੋਂ ਮੰਗ ਕਰਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਜਿਹੜਾ ਘਟੀਆ ਮਾਲ ਉਹ ਓਵਰਡੇਟ ਵਿਕ ਰਿਹਾ, ਉਹਦੇ ਤੇ ਨਕੇਲ ਕੱਸੀ ਜਾਵੇ। ਜੇ ਕਿਤੇ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਕੋਈ ਖਬਰ ਆਉਂਦੀ ਆ ਤਾਂ ਅਸੀਂ ਸਿਹਤ ਮਹਿਕਮੇ ਦੇ ਇੱਥੋਂ ਦੇ ਐਸਐਮਓ ਦੇ ਤੇ ਸਿਵਲ ਸਪਲਾਈ ਅਫਸਰ ਜਿਹੜਾ ਫਤਿਹਗੜ੍ਹ ਚੂੜੀਆਂ ਦਾ, ਉਹਦੇ ਖਿਲਾਫ ਸਖਤ ਐਕਸ਼ਨ ਜਿਹੜਾ ਉਹ ਕਰਾਂਗੇ।
ਮਾਫੀ ਮੰਗੀ ਹੈ?
ਹੁਣ ਉਹਨਾਂ ਨੇ ਅਹਿਸਾਸ ਕਰ ਲਿਆ ਵੀ ਅੱਗੇ ਤੋਂ ਅਸੀਂ ਇਹੋ ਜਿਹਾ ਮਾਲ ਘਟੀਆ ਨਹੀਂ ਵੇਚਾਂਗੇ, ਜਿਹਦੇ ਕਰਕੇ ਸਾਡੇ ਕਿਸਾਨਾਂ ਨੇ ਕਿਹਾ ਵੀ ਠੀਕ ਹੈ।
ਹਾਂਜੀ ਬਾਬਾ ਜੀ, ਆਪਣਾ ਕਿਸਾਨਾਂ ਦਾ ਕੋਈ ਕੇਕ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਬੈਠੀਆਂ ਸੀ, ਮਸਲਾ ਕੀ ਸੀ?
ਇਹ ਜੀ ਅੱਜ ਤੋਂ ਕੋਈ ਦਸ ਤਰੀਕ ਦੀ ਗੱਲ ਹੈ, ਦਸ ਅਗਸਤ ਦੀ, ਤੇ ਉਦੋਂ ਸਾਡੇ ਭਰਾ ਨੇ ਇੱਕ ਨੇ, ਜੋ ਕਿ ਬਟਾਲਾ ਰੋਡ ਤੇ ਆਪ ਖੁਦ ਇੱਕ ਦੁਕਾਨ ਕਰਦਾ ਹੈ, ਟਾਇਰਾਂ ਟੂਰਾਂ ਦਾ ਉਹਨਾਂ ਦਾ ਕਾਰੋਬਾਰ ਆ, ਉਹਨਾਂ ਕਿਤੇ ਕੇਕ ਖੜਿਆ ਸੀ ਸਾਡੇ ਕੋਲ ਅੱਠ ਕੁ ਵਜੇ ਨਾ। ਉਹ ਪਤਾ ਨਹੀਂ ਅਹ ਉਹਨਾਂ ਨੇ ਕਿਤੇ ਘੰਟਾ ਡੇਢ ਘੰਟਾ ਚ ਦਸ ਤੋਂ ਦਸ ਕੁ ਦਿਨ ਹੁਮਸ ਬੜਾ ਲੱਗਾ ਸੀ, ਕਿਤੇ ਰੱਖ ਛੱਡਿਆ ਤੇ ਇਹ ਘੰਟਾ ਡੇਢ ਘੰਟਾ ਇਹ ਕਰੀਮ ਵਾਲਾ ਸੌਦਾ ਹੁੰਦਾ, ਇਹਨੂੰ ਜਾਂ ਤੇ ਆਪਾਂ ਏਸੀ ਚੋਂ ਕੱਢ ਕੇ ਕਾਊਂਟਰ ਚੋਂ ਤੇ ਫਰਿੱਜ 'ਚ ਰੱਖਣਾ ਪੈਂਦਾ ਜੇ ਕੋਈ ਸਮਾਂ ਰੱਖਣਾ ਹੋਵੇ, ਨਹੀਂ ਤੇ ਥੋੜਾ ਬਹੁਤ ਕਿਸੇ ਵੇਲੇ ਲਾਮਾ ਆ ਜਾਂਦਾ। ਉਹ ਸੋ ਇਹਦਾ ਲਾਮਾ ਆ ਗਿਆ ਤੇ ਉਹ ਕਿਸਾਨ ਜਥੇਬੰਦੀਆਂ ਨੇ, ਮਤਲਬ ਇਹ ਦਸ ਦਿਨ ਪੁਰਾਣੀ ਗੱਲ ਆ, ਦਸ ਅਗਸਤ ਦੀ, ਤੇ ਉਹ ਅੱਜ ਆਈਆਂ ਸੀ ਤੇ ਉਹਨਾਂ ਨੇ ਆਣ ਕੇ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਵੀ ਉਹਨਾਂ ਨੂੰ ਆਪਣੀਆਂ ਬੇਨਤੀਆਂ ਦੱਸੀਆਂ ਕਿ ਇਹ ਇੱਕ ਦੁੱਧ ਦਾ ਸੌਦੇ ਦੇ ਵਿੱਚ ਕਿਸੇ ਵੇਲੇ ਉਨੀ ਇੱਕੀ ਹੋ ਜਾਂਦਾ ਵਾ, ਇਹਦੇ 'ਚ ਕਿਸੇ ਦੇ ਵੱਸ ਦੀ ਗੱਲ ਨਹੀਂ, ਸਭ ਤੋਂ ਵੱਡੀ ਕੁਦਰਤ ਹੁੰਦੀ ਹੈ ਤੇ ਮੌਸਮ ਦਾ ਬੜਾ ਅਸਰ ਪੈਂਦਾ ਵਾ। ਤੇ ਉਹ ਸਾਡਾ ਹੁਣ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਸਾਡੇ ਭਰਾ ਸਾਹਿਬ ਸਿੰਘ
ਦੇ ਨਾਲ ਸਾਡਾ ਕੰਪਰੋਮਾਈਜ਼ ਹੋ ਗਿਆ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕੋਸ਼ਿਸ਼ ਕਰੋ ਕਿ ਗਾਂਹ ਤੋਂ ਇਹੋ ਜਿਹਾ ਤੁਹਾਨੂੰ ਉਲਾਂਭਾ ਕਿਤੇ ਨਾ ਆਵੇ, ਤੇ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਗਾਂਹ ਤੋਂ ਇਸ ਤਰ੍ਹਾਂ ਦਾ ਕੋਈ ਉਲਾਂਭਾ ਨਾ ਆਵੇ।
ਇਹਨਾਂ ਬਾਬਾ ਸਵੀਟਸ ਦੇ ਸਾਹਮਣੇ ਕਿਸਾਨਾਂ ਧਰਨਾ ਲਾਇਆ ਜੀ ਕੋਈ ਇੱਕ ਕੇਕ ਨੂੰ ਲੈ ਕੇ।
ਹਾਂਜੀ, ਇਹਨਾਂ ਨੇ ਨਾ ਆਪਣੇ ਕਿਸਾਨ ਜਥੇਬੰਦੀਆਂ ਨੇ ਇੱਕ ਕੇਕ ਨੂੰ ਲੈ ਕੇ ਇਹਨਾਂ ਦਾ ਕੋਈ ਇਹਨਾਂ ਨਾਲ ਮਨ ਮੁਟਾਵਾ ਸੀ, ਉਹਦੇ ਸੰਬੰਧ ਵਿੱਚ ਧਰਨਾ ਲਾਇਆ ਸੀ ਤੇ ਜਿਹੜਾ ਕਿ ਦੁਕਾਨਦਾਰ ਬਾਬਾ ਸਵੀਟ ਵਾਲਿਆਂ ਨੇ ਆਪਣੇ ਤੌਰ ਤੇ ਆ ਕੇ ਤੇ ਕਿਸਾਨ ਜਥੇਬੰਦੀ ਜਥੇਬੰਦੀ ਨੂੰ ਵਿਸ਼ਵਾਸ ਦਿਵਾਇਆ ਤੇ ਅੱਗੇ ਤੋਂ ਕੋਈ ਵੀ ਇਦਾਂ ਦਾ ਕੇਕ ਜਿਹੜਾ ਨਹੀਂ ਕਿਤੇ ਵੇਚਿਆ ਜਾਊਗਾ, ਤੇ ਇਸ ਕਰਕੇ ਇਹਨਾਂ ਨੇ ਆਪਣਾ ਧਰਨਾ ਜਿਹੜਾ ਜੀ ਸਮਾਪਤ ਕਰ
ਤੇ ਇਹਨਾਂ ਨੂੰ ਅਹ, ਤੁਹਾਡੇ ਕੋਲ ਕੰਪਲੇਂਟ ਵੀ ਆਈ ਸੀਗੀ ਇਹਨਾਂ ਦੇ ਵਿਰੁੱਧ ਥਾਣੇ?
ਨਹੀਂ ਜੀ, ਉਹਨਾਂ ਨੇ ਜਥੇਬੰਦੀ ਨੇ ਕਾਲ ਦਿੱਤੀ ਸੀ। ਜਿਹੜਾ ਸਾਡਾ ਇੰਟੈਲੀਜੈਂਸ ਵਿੰਗ ਹੁੰਦਾ, ਉਹ ਤੋਂ ਸਾਨੂੰ ਪਤਾ ਲੱਗਾ ਸੀ ਇਹਨਾਂ ਨੇ ਧਰਨਾ ਦੇਣਾ, ਤੇ ਉਹਦੇ ਲਈ ਅਸੀਂ ਮਾਨਯੋਗ ਅਫਸਰਾਂ ਦੇ ਹੁਕਮ ਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ।